ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ GNT BARGARI ਤੇ। ਉਮੀਦ ਹੈ ਸਾਰੇ ਸੱਜਣ ਠੀਕ ਹੋਣਗੇ। ਲਓ ਸੱਜਣੋ, ਜਿਹੜਾ ਆਪਣਾ ਨਾਟਕਰਾਂ ਦਾ ਕੰਮ ਆਪਾਂ ਕਰਤਾ ਕੰਪਨੀ ਵਗੈਰਾ ਚੈੱਕਅਪ ਕਰਾਉਂਦੇ ਆ। ਸਾਰਾ ਹਾਲੈਂਡ ਕੰਪਨੀ ਦਾ ਯੂਜ਼ ਕੀਤਾ। ਦੇਖੋ, ਜਿਹੜੀ ਵਾਸ਼ਲ ਤੋਂ ਲੈ ਕੇ CNH company. ਚਲੋ ਬਾਈ, ਇਧਰ ਪ੍ਰੈਸ਼ਰ ਵਧਾਈ ਜਾਂਦਾ ਨੋਜ਼ਲਾਂ ਦਾ, ਕਿਉਂਕਿ ਪਹਿਲਾਂ ਪ੍ਰੈਸ਼ਰ ਘੱਟ ਸੀਗਾ। ਲਓ ਵੀ ਸੱਜਣੋ, ਜੋ ਆਪਾਂ ਸਾਇਲੈਂਸਰ ਉਧਰੋਂ ਨੀਲੇ ਦੀ ਸ਼ਾਪ ਤੋਂ ਲਿਆਏ ਸੀਗੇ, ਤੇ ਕਿਉਂਕਿ ਇਹ ਆਪਾਂ ਜਿਹੜਾ ਸੋਨਾਲੀਕਾ ਟਰੈਕਟਰ ਆਪਾਂ ਕੰਦ ਵਾਲੇ ਤੋਂ ਤਿਆਰ ਕਰ ਰਹੇ ਆ, ਉਹਦੇ ਉੱਪਰ ਆਪਾਂ ਸਾਇਲੈਂਸਰ ਪਾਈਪ ਵਾਲਾ ਲਾਉਣਾ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ GNT BARGARI ਤੇ। ਉਮੀਦ ਹੈ ਸਾਰੇ ਸੱਜਣ ਠੀਕ ਹੋਣਗੇ। ਲਓ ਵੀ ਸੱਜਣੋ, ਅੱਜ ਬਾਤ ਗੱਲਬਾਤ ਕਰਦੇ ਹਾਂ ਆਪਾਂ ਜਿਹੜਾ ਕਿ ਆਪਣੇ ਕੋਲੇ ਇੱਕ ਸੋਨਾਲੀਕਾ ਤੁਸੀਂ ਦੇਖ ਰਹੇ ਹੋ ਲੁਧਿਆਣੇ ਤੋਂ ਖੁੱਲਿਆ ਵਾ, ਤੇ ਇੱਧਰ ਸੋਨਾਲੀਕਾ ਇੱਕ ਆਪਣੇ ਕੋਲੇ ਕੰਦ ਵਾਲੇ ਤੋਂ ਖੁੱਲਿਆ ਵਾ, ਜਿਹੜਾ ਕਿ 60 HP ਨੂੰ ਆਪਾਂ 75 HP ਕਰ ਰਹੇ ਹਾਂ ਇਸ ਟਰੈਕਟਰ ਨੂੰ। ਤੁਸੀਂ ਚੈੱਕ ਕਰ ਸਕਦੇ ਹੋ, ਟਰੈਕਟਰ ਖੁੱਲੇ ਹੋਏ ਨੇ। ਤੇ ਇੱਧਰ ਮਾਨਸਾ ਵਾਲਿਆਂ ਦਾ ਆਪਣਾ ਇੰਜਨ ਭੇਜਿਆ ਵਾ, ਤੇ ਜਿਹੜਾ ਪੱਟੀ ਤੋਂ ਟਰੈਕਟਰ ਖੁੱਲਿਆ ਉਹਨਾਂ ਦਾ ਵੀ ਆਪਣਾ ਇੰਜਨ ਖੁਰਾਕ ਤੇ ਭੇਜਿਆ ਵਾ। ਅੱਜ ਉਹਨਾਂ ਦਾ ਪਾਰਟਸ ਵੀ ਮੇਰੇ ਹਿਸਾਬ ਨਾਲ ਅੱਜ ਆ ਜਾਊਗਾ, ਆਪਾਂ ਚੱਲਾਂਗੇ ਲੈਣ ਸ਼ਾਮ ਨੂੰ। ਤੇ ਚਲੋ ਸੱਜਣੋ, ਬਾਕੀ ਜੁੜ ਰਹੇ ਵੀਡੀਓ ਦੇ ਨਾਲ ਤੇ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਬਾਕੀ ਮੈਂ ਰੋਣਾ ਤੁਹਾਨੂੰ ਨਿਗਾਹ ਦੂਜੋ ਕੈਮਰਾ ਕਰਕੇ। ਇੱਧਰ ਇੱਕ ਨਾਟਕਰਾਂ ਜੋ ਆਪਣੇ ਕੋਲੇ ਜੱਗੇ ਵੀਰ ਦਾ ਹੈਗਾ ਬਾਂਦਰਾਂ ਤੋਂ, ਜੋ ਕਿ ਆਪਣੇ ਨੇੜੇ ਹੀ ਆ। ਇਹਦੇ ਵਿੱਚ ਆਪਾਂ ਨਿੱਕੇ ਮੋਟੇ ਜੋ ਕੰਮ ਆਗੇ ਸਾਰੇ ਕਰਨੇ ਆ। ਇੱਧਰ ਸੋਨਾਲੀਕਾ ਜਿਹੜਾ ਕਿਹੜਾ ਆਪਣੇ ਲੁਧਿਆਣੇ ਤੋਂ ਖੁੱਲਿਆ ਵਾ, ਇਹਦਾ ਵੀ ਆਪਣਾ ਕੰਮ ਚੱਲੀ ਜਾਂਦਾ ਗਾ। ਬਾਕੀ ਟਰੈਕਟਰ ਆਪਣੇ ਕੋਲ ਬੁੱਕ ਆ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਸਾਰਾ ਹੋਈ ਜਾਂਦਾ ਓਕੇ ਕੰਮ। ਤੇ ਇੱਧਰ ਜਿਹੜਾ ਸੋਨਾਲੀਕਾ ਇਹ ਕੰਦ ਵਾਲੇ ਤੋਂ ਖੁੱਲਿਆ ਵਾ, ਇਹਦੇ ਵਿੱਚ ਵੀ ਆਪਾਂ Turbo ਵਗੈਰਾ ਦੀ modification ਕਰ ਰਹੇ ਹਾਂ। ਲਓ ਸੱਜਣੋ, ਬਾਕੀ ਜੁੜ ਰਹੇ ਹੋ ਤੁਸੀਂ ਵੀਡੀਓ ਦੇ ਨਾਲ, ਸਾਰਾ ਦਿਖਾਵਾਂਗੇ ਤੁਹਾਨੂੰ ਸ਼ਾਮ ਤੱਕ ਦਾ ਵਲੌਗ, ਕੀ ਕੁਝ ਅੱਜ ਦੇ ਦਿਨ ਦੇ ਵਿੱਚ ਆਪਣਾ ਵਰਕ ਕੰਪਲੀਟ ਹੁੰਦਾ। ਲਓ ਜੀ, ਆਪਣਾ ਨਾੜਕਰਾਂ ਦਾ ਹੋ ਗਿਆ ਕੰਮ ਕੰਪਲੀਟ। ਇਹਦੇ ਐਕਸਲਾਂ ਦਾ ਮੂਹਰਲੇ ਗਰੀਸ ਵਗੈਰਾ ਹੋ ਗਏ, ਸਰਵਿਸ ਫੁੱਲ ਹੋ ਗਈ ਦੀ। ਤੇ ਬਾਕੀ ਅਸੀਂ ਸਰਵਿਸ ਵਗੈਰਾ ਅਸੀਂ ਏਅਰ ਕਲੀਨਰ ਵਗੈਰਾ ਸਾਰਾ ਲਾਹ ਕੇ ਤੇ ਇਦਾਂ ਕਰਦੇ ਆ ਜੀ, ਉੱਤੇ ਤੇਲ ਨਿਕਲਦਾ ਬਦਲਦੇ। ਚਲੋ ਹੋ ਗਈ ਵਧੀਆ ਕੰਮ ਹੋ ਗਿਆ ਇਹਦਾ, ਓਕੇ ਹੋ ਗਿਆ। ਚਲੋ ਪਾਉਂਦੇ ਆ ਤੇਲ ਤੂਲ ਇਹਦਾ। ਬਾਕੀ ਉਸ ਤੋਂ ਬਾਅਦ ਲੱਗਾਂਗੇ ਆਪਾਂ ਇਹਦਾ ਗੇਅਰ ਲਾਉਣ 3 ਸਪੀਡ ਵਾਲਾ। ਇਹਨੂੰ ਵੀ ਕੱਲ ਨੂੰ 11-12 ਵਜੇ ਨੂੰ ਕੰਪਲੀਟ ਕਰ ਦਿਆਂਗੇ।
ਇਹਨੂੰ ਕੰਪਲੀਟ ਕਰਨ ਤੋਂ ਬਾਅਦ ਫਿਰ ਆਪਾਂ ਇਸ ਟਰੈਕਟਰ ਨੂੰ ਵੀ ਆਪਾਂ ਕੱਢਾਂਗੇ ਬਾਹਰ। ਇਹਦੀ ਵੀ ਆਪਾਂ Turbo ਵਗੈਰਾ ਕੱਲ੍ਹ ਨੂੰ ਸ਼ੁਰੂ ਕਰ ਦਾਂਗੇ ਲਾਉਣਾ। ਲਓ ਸੱਜਣੋ, ਜਿਹੜਾ ਆਪਣਾ ਨਾੜਗਰਾਂ ਦਾ ਕੰਮ ਆਪਾਂ ਕਰਤਾ ਕੰਪਲੀਟ। ਹੁਣ ਇਸ ਤੋਂ ਬਾਅਦ ਆਪਾਂ ਟਰੈਕਟਰ ਜਿਹੜਾ ਆਪਣੇ ਕੋਲੇ ਮੋਹੀ ਤੋਂ ਆਇਆ ਵਾ, ਲੁਧਿਆਣੇ ਤੋਂ, ਤੇ ਸੋ ਆਪਾਂ ਇਹਦੇ ਗੇਅਰ ਦੀ ਕਰਦੇ ਹਾਂ ਫਿਟਿੰਗ 3 ਸਪੀਡ ਵਾਲੇ ਦੀ। ਤੇ ਆਓ ਲੈ ਕੇ ਆਈਏ ਸਮਾਨ ਆਪਾਂ ਇਹਦਾ ਜਾ ਕੇ। ਕੁਝ ਖਰਾਦ ਦਾ ਕੰਮ ਆਪਾਂ ਕੋਟਕਪੂਰੇ ਕਰਾਉਣਾ ਸੀਗਾ, ਉਹ ਚੱਲਦੇ ਹਾਂ ਕਰਵਾਉਣ ਆਪਾਂ। ਬਾਕੀ ਇਹਦੇ ਚ ਪਾਰਟਸ ਜਿਹੜਾ ਯੂਜ਼ ਕਰ ਰਹੇ ਹਾਂ ਹਾਲੈਂਡ ਕੰਪਨੀ ਦਾ ਜੈਨੂਅਨ ਪਾਵਾਂਗੇ, ਬਿਲਕੁਲ ਕੰਪਨੀ ਦਾ। ਪਾਰਟਸ ਵਗੈਰਾ ਚੈੱਕਅਪ ਕਰਾਉਂਦੇ ਆ, ਸਾਰਾ ਹਾਲੈਂਡ ਕੰਪਨੀ ਦਾ ਯੂਜ਼ ਕੀਤਾ। ਦੇਖੋ ਜਿਹੜੀ ਵਾਸ਼ਲ ਤੋਂ ਲੈ ਕੇ CNH company ਦੀ, ਤਾਂ ਤੁਸੀਂ ਚੈੱਕ ਕਰ ਸਕਦੇ ਹੋ, ਸਾਰੀ ਵਾਸ਼ਲਾਂ ਤੱਕ ਸਾਰਾ ਕੰਪਨੀ ਦੀਆਂ ਯੂਜ਼ ਕੀਤੀਆਂ ਆਪਾਂ, ਕੋਈ ਆਪਾਂ ਲੋਕਲ ਪਾਰਟਸ ਨਹੀਂ ਯੂਜ਼ ਕੀਤਾ। ਇੱਧਰ ਯੂਨਿਟ ਵਗੈਰਾ ਆ ਤੁਸੀਂ ਦੇਖ ਰਹੇ ਹੋ, ਇਹ ਯੂਨਿਟ ਵਗੈਰਾ, ਇਹਦੀ ਲਿਸਟ ਵੇਖੋ, 6675 ਰੁਪਏ ਆ ਇਸ ਯੂਨਿਟ ਦੀ। ਕਿਉਂ ਚਮਕਦਾ ਨਾ ਸਟੀਲ ਦੀ ਬਾਟੀ ਵਾਂਗੂ। ਆਹ ਚੀਜ਼ ਸਾਰੀ ਕੰਪਨੀ ਦੀ ਆਪਾਂ ਯੂਜ਼ ਕਰਦੇ ਆ, ਨਾ ਕਿ ਲੋਕਲ। ਆ ਤੁਸੀਂ ਚੈੱਕ ਕਰ ਸਕਦੇ ਹੋ, ਕੰਪਨੀ ਦੀਆਂ ਗਰਾਰੀਆਂ ਬਿਲਕੁਲ ਓਰੀਜਨਲ CNH company ਦੀ ਆ, ਵਾਸ਼ਲਾਂ ਵਗੈਰਾ ਵੀ ਬਿਲਕੁਲ ਕੰਪਨੀ ਦੀਆਂ। ਬਾਕੀ ਮੇਰੇ ਕੋਲ ਇੱਕ ਦੇਸੀ ਯੂਨਿਟ ਵੀ ਪਿਆ ਗਾ, ਤੁਹਾਨੂੰ ਉਹ ਦਿਖਾਨਾਗਾ ਮੈਂ। ਇੱਕ ਆਪਣੇ ਕੋਲੇ ਦੇਸੀ ਯੂਨਿਟ ਵੀ ਪਿਆ ਗਾ ਇਹਦਾ ਸਵਰਾਜ ਦਾ, ਜਿਹੜਾ ਅੱਜ ਕੱਲ ਫਿੱਟ ਹੋ ਰਿਹਾਗਾ। ਕਿਉਂਕਿ ਸੱਜਣੋ ਜਿਹੜਾ ਆਪਣੇ ਕੰਮ ਦੇ ਵਿੱਚ ਜਿਹੜੀ ਸਫਾਈ ਆ ਸਭ ਤੋਂ ਵੱਧ ਮਾਇਨੇ ਰੱਖਦੀ ਆ। ਬਾਕੀ ਤੁਹਾਨੂੰ ਦਿਖਾਨਾ, ਆਹ ਬਿਲਕੁਲ ਦੇਸੀ ਯੂਨਿਟ ਆ ਜਿਹੜੇ ਅੱਜ ਕੱਲ ਬਾਜ਼ਾਰ ਦੇ ਵਿੱਚ ਮਿਲਦੇ ਆ। ਇਹਨਾਂ ਦੇ ਵਿੱਚ ਆ ਦੇਖੋ ਕੜਾ ਕੁੜਾ ਵੈਲਡਿੰਗ ਕਰਵਾਇਆ ਵਾ, ਇਹ ਪੱਟੇ ਜਾਂਦੇ ਆ। ਆਹ ਯੂਨਿਟ ਚੈੱਕ ਕਰ ਸਕਦੇ ਹੋ, ਇਹ ਵੀ ਆਪਣੇ ਕੋਲੇ ਆਇਆਗਾ, ਕਿਉਂਕਿ ਪੁਰਾਣੇ ਟਰੈਕਟਰ ਦੇ ਵਿੱਚੋਂ ਕੱਢਿਆ, ਜਿਹੜੀ ਅੱਜ ਕੱਲ ਤੁਹਾਨੂੰ ਕਿੱਟ ਬਾਜ਼ਾਰ ਦੇ ਵਿੱਚੋਂ ਮਿਲਦੀ ਹੈ ਦੇਖਣ ਨੂੰ। ਹੁਣ ਇੱਧਰਲੇ ਇਹਦੇ ਆਹ ਦੇਖੋ, ਆਹ ਸਟੀਲ ਦਾ ਗਾ, ਆਹ ਆਪਾਂ ਆਮ ਗਾ। ਹੁਣ ਤੁਹਾਨੂੰ ਇਹਦੇ ਵਿੱਚ ਚਮਕਦਾ ਵੀ ਇੱਕ ਮਿਲ ਜੂਗਾ। ਉਹਦੇ ਵਿੱਚ ਆ ਗਰਾਰੀ ਤੁਸੀਂ ਧਿਆਨ ਨਾਲ ਦੇਖੋਗੇ ਨਾ, ਇਹ ਦੰਦੇ ਜਿਹੇ ਬਣੇ ਹੋਣਗੇ ਉੱਪਰ ਇਹਦੇ, ਉਹ ਵੀ ਸਹੀ ਨਹੀਂਗਾ ਮਿੱਤਰੋ। ਬਾਕੀ ਜਿਹੜੀ ਗਰਾਰੀ ਦੇ ਉੱਪਰ ਵੀ CNH ਦਾ ਮਾਰਕਾ ਹੋਊਗਾ, ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ CNH ਦਾ ਮਾਰਕਾ ਹੋਊਗਾ ਗਰਾਰੀ ਦੇ ਉੱਪਰ। ਤੇ ਚਲੋ ਬਾਕੀ ਆਪਣਾ ਪਾਰਟਸ ਹੈ ਓਰੀਜਨਲ ਆਪਾਂ ਫਿੱਟ ਕਰ ਰਹੇ ਹਾਂ। ਇੱਕ ਆਪਣੇ ਕੋਲੇ 855 ਟਰੈਕਟਰ ਆਇਆਗਾ, ਤੁਹਾਨੂੰ ਦਿਖਾਨਾਗਾ ਮੈਂ। ਇਧਰ ਇਸ 855 ਦਾ ਵੀ ਕੰਮ ਆਪਣਾ ਚੱਲੀ ਜਾਂਦਾਗਾ। ਬਾਕੀ ਤੁਹਾਨੂੰ ਦਿਖਾਉਣਾ, ਇੱਕ 855 ਟਰੈਕਟਰ ਆਪਣੇ ਕੋਲੇ ਆਇਆਗਾ।
ਇਹ ਵਾਲਾ, ਇਹਦਾ ਪਿੰਡ ਦਾ ਨਾਮ ਭੁੱਲ ਗਿਆ ਵੈਸੇ ਮੈਂ। ਤੇ ਇਹ ਟਰੈਕਟਰ ਵੀ ਆਪਣੇ ਕੋਲੇ 3 ਸਪੀਡ ਦੀ ਗੇਅਰ ਦੀ ਸੈਟਿੰਗ ਕਰਾਉਣ ਵਾਸਤੇ ਆਇਆ ਹੈਗਾ। ਇਸ ਟਰੈਕਟਰ ਦੇ ਵਿੱਚ ਪ੍ਰੋਬਲਮ ਸੱਜਣੋ ਕੀ ਹੈਗੀ, ਇਹਦੇ ਵਿੱਚ ਬਾਈ ਜੀ ਨੇ ਆਪਣਾ 3 ਸਪੀਡ ਵਾਲਾ ਗੇਅਰ ਲਵਾਇਆ ਸੀ। ਆ ਲੀਵਰ ਤੁਸੀਂ ਦੇਖ ਲਿਓ ਲੱਗਿਆ, 3 ਸਪੀਡ ਵਾਲਾ ਗੇਅਰ ਲਵਾਇਆ ਸੀ ਇਹਨਾਂ ਨੇ, ਪਤਾ ਨਹੀਂ ਕਿੱਥੋਂ, ਜਿਹੜੀ ਆਪਣੀ ਆਮ ਲੋਕਲ ਕਿੱਟ ਮਿਲਦੀ ਆ। ਤੇ ਫਿਰ ਹੋਇਆ ਕੀ ਇਹਦੇ ਵਿੱਚ ਗੇਅਰ ਨਿਕਲਣ ਦੀ ਪ੍ਰੋਬਲਮ ਪੈ ਗਈ ਇਸ ਟਰੈਕਟਰ ਦੇ ਵਿੱਚ, ਜਿਹਦੇ ਕਾਰਨ ਕਰਕੇ ਫਿਰ ਬਾਈ ਜੀ ਆਪਣੇ ਕੋਲੇ ਛੱਡ ਕੇ ਗਏ ਆ। ਤੇ ਚਲੋ ਇਹ ਵੀ ਦਿਖਾਵਾਂਗੇ ਤੁਹਾਨੂੰ ਖੋਲ ਕੇ ਕੀ ਕੀ ਇਹਦੇ ਵਿੱਚ ਪ੍ਰੋਬਲਮ ਨਿਕਲਦੀ ਆ ਤੇ ਕੀ ਗੱਲਬਾਤ ਆ। ਬਾਕੀ ਤੁਹਾਨੂੰ ਦਿਖਾਵਾਂਗੇ ਸਾਰਾ ਇਸ ਟਰੈਕਟਰ ਦਾ ਵੀ। ਇਧਰ 911 ਟਰੈਕਟਰ ਦੀ ਵਾਟਰ ਬਾਡੀ ਦਾ ਕੰਮ ਕੀਤਾ। ਬਾਕੀ ਇਧਰ ਜਿਹੜਾ ਆਪਣੇ ਕੋਲੇ ਖੱਚੜਾਂ ਵਾਲਾ ਟਰੈਕਟਰ ਸੀਗਾ, ਇਹਦਾ ਵੀ ਆਪਣਾ ਲਿਫਟ ਟੱਪ ਆਪਣੇ ਕੋਲੇ ਬਣ ਕੇ ਆ ਚੁੱਕਿਆ ਤੇ ਇਹ ਵੀ ਕੱਸ ਰਹੇ ਆ, ਅੱਜ ਕੱਸਾਂਗੇ ਇਹਨੂੰ। ਤੇ ਚਲੋ ਸੱਜਣੋ, ਬਾਕੀ ਵਲੌਗ ਨਾਲ ਜੁੜੇ ਰਹੋ ਤੇ ਕਰਦੇ ਆ 3 ਸਪੀਡ ਵਾਲਾ ਆਪਾਂ ਗੇਅਰ ਫਿੱਟ। ਲਓ ਸੱਜਣੋ, ਜਿਹੜਾ ਆਪਣਾ 911 ਦਾ ਕੰਮ ਆਪਾਂ ਕਰਤਾ ਕੰਪਲੀਟ। ਹੁਣ ਇਸ ਤੋਂ ਬਾਅਦ ਆਪਾਂ ਟਰੈਕਟਰ ਜਿਹੜਾ ਆਪਣੇ ਕੋਲੇ ਮੋਹੀ ਤੋਂ ਆਇਆ ਵਾ, ਲੁਧਿਆਣੇ ਤੋਂ, ਤੇ ਸੋ ਆਪਾਂ ਇਹਦੇ ਗੇਅਰ ਦੀ ਕਰਦੇ ਹਾਂ ਫਿਟਿੰਗ 3 ਸਪੀਡ ਵਾਲੇ ਦੀ। ਤੇ ਆਓ ਲੈ ਕੇ ਆਈਏ ਸਮਾਨ ਆਪਾਂ ਇਹਦਾ ਜਾ ਕੇ। ਕੁਝ ਖਰਾਦ ਦਾ ਕੰਮ ਆਪਾਂ ਕੋਟਕਪੂਰੇ ਕਰਾਉਣਾ ਸੀਗਾ, ਉਹ ਚੱਲਦੇ ਹਾਂ ਕਰਵਾਉਣ ਆਪਾਂ। ਬਾਕੀ ਇਹਦੇ ਚ ਪਾਰਟਸ ਜਿਹੜਾ ਯੂਜ਼ ਕਰ ਰਹੇ ਹਾਂ ਹਾਲੈਂਡ ਕੰਪਨੀ ਦਾ ਜੈਨੂਅਨ ਪਾਵਾਂਗੇ, ਬਿਲਕੁਲ ਕੰਪਨੀ ਦਾ। ਖੋਲ ਕੇ ਦੇਖਦੇ ਹਾਂ ਵਿੱਚ ਕੀ ਨਿਕਲਦਾ ਤੇ ਕਿਹੜੇ Turbo ਆ ਤੇ ਕੀ ਗੱਲਬਾਤ ਆ, ਸਾਰਾ ਕੁਝ ਦਿਖਾਵਾਂਗੇ ਮਿੱਤਰੋ, ਬਣੇ ਰਹੋ ਵੀਡੀਓ ਦੇ ਨਾਲ, ਕਿਉਂਕਿ ਕੰਪਨੀ ਤੋਂ ਸਮਾਨ ਮੰਗਾਇਆ ਆਪਾਂ ਸਿੱਧਾ। ਤੁਸੀਂ ਚੈੱਕ ਕਰ ਸਕਦੇ ਹੋ। ਲਓ ਜੀ, ਆਹ Turbo ਵਗੈਰਾ ਇਕੱਠੇ Turbo ਮੰਗਾਏ ਆਪਾਂ। Turbo ਵਾਲੇ ਗੈਸਕਟ ਸਪੈਸ਼ਲ ਬਣਾਏ ਆਪਾਂ। Turbo ਵਾਲੇ ਗੈਸਕਟ ਆਪਾਂ ਸਪੈਸ਼ਲ ਮੰਗਾਏ ਆ ਮਿੱਤਰੋ, ਪੱਤੀ ਵਾਲੇ। ਬਾਕੀ Turbo ਆਪਣੇ ਆਏ ਹੈਗੇ 1, 2, 3, 4 ਪੀਸ Turbo ਦੇ ਆ। ਤੇ ਸਾਰਾ ਸਮਾਨ ਆਪਣਾ Turbo ਵਾਲਾ ਆਇਆ ਹੈ ਮਿੱਤਰੋ। ਤੇ ਚਲੋ ਕਰਾਂਗੇ ਫਿੱਟ ਆਪਾਂ, ਕਿਉਂਕਿ ਇਹਦੇ ਵਿੱਚ ਆਹ ਚੀਜ਼ ਤੇ ਪੱਤੀ ਹੁੰਦੀ ਆ ਜਿੱਥੇ ਆਪਣਾ ਪ੍ਰੈਸ਼ਰ ਬਹੁਤ ਜ਼ਿਆਦਾ ਪੈਣਾ। ਤੇ ਜਿਹੜੇ ਪਹਿਲਾਂ ਵਾਲੇ ਗੈਸਕਟ ਸੀਗੇ ਉਹ ਆਪਣੇ ਆਹ ਸੀਗੇ, ਜਿਹਦੇ ਵਿੱਚ ਇੱਥੇ ਕੋਈ ਪੱਤੀ ਨਹੀਂ ਸੀਗੀ। ਆ ਵਿਖਾਈ ਰੇ, ਇਹਨਾਂ ਤੁਸੀਂ ਦੇਖ ਸਕਦੇ ਹੋ, ਇਹਦਾ ਇੰਨਾ ਫਰਕ ਹੁੰਦਾ Turbo ਵਾਲੇ ਗੈਸਕਟਾਂ ਤੇ ਦੂਜੇ ਗੈਸਕਟਾਂ।
ਚਲੋ ਬਾਕੀ ਆਪਣਾ ਸਮਾਨ ਆਪਣੇ ਕੋਲੇ ਆ ਚੁੱਕਿਆ ਹੈਗਾ। ਲਓ ਜੀ, ਕਰਦੇ ਹਾਂ ਸੋਨਾਲੀਕਾ ਦਾ ਵਰਕ ਸਟਾਰਟ, ਜਿਹਦੇ ਵਿੱਚ ਆਪਾਂ Turbo ਵਗੈਰਾ ਦੀ ਇੰਜਨ ਪੰਪ ਦੀ ਫੁੱਲ modification ਕਰਨੀ ਆ। ਅੱਜ ਕਰਾਂਗੇ ਕੰਮ ਸਟਾਰਟ ਇਹਦਾ। ਤੇ ਜਿਹੜਾ ਇੱਧਰ ਮੋਹੀ ਤੋਂ ਆਪਣੇ ਲੁਧਿਆਣੇ ਕੋਲ ਟਰੈਕਟਰ ਆਇਆ ਸੀਗਾ, ਉਹਦਾ ਵੀ ਕੰਮ ਆਪਣਾ 3 ਸਪੀਡ ਵਾਲਾ ਗੇਅਰ ਲੱਗ ਚੁੱਕਿਆ ਸੀ, ਉਹ ਆਪਾਂ ਘਰ ਛੱਡਿਆ ਸੀਗੇ। ਤੇ ਅੱਜ ਆਪਾਂ ਇੱਕ ਲੈ ਕੇ ਆਵਾਂਗੇ ਜੌਨ ਡੀਅਰ ਟਰੈਕਟਰ ਤੇ ਇੱਕ ਸਟੈਂਡਰਡ ਟਰੈਕਟਰ, ਉਹ ਦੋਨਾਂ ਨੂੰ ਅੱਜ ਖੋਲ ਦਿਆਂਗੇ ਆਪਾਂ। ਇਹਨਾਂ ਦੇ ਵਿੱਚ ਆਪਾਂ ਪਾਵਰ ਵਧਾਉਣੀ ਹੈ, ਗੇਅਰ ਲਾਉਣੇ ਆਗੇ। ਆਓ ਜੀ ਕਰੀਏ ਕੰਮ ਸਟਾਰਟ। ਤੇ ਸਭ ਤੋਂ ਪਹਿਲਾਂ ਕਰਦੇ ਹਾਂ ਟੈਪਟਾਂ ਵਗੈਰਾ ਦੀ ਫਿਟਿੰਗ ਇਹਦੀ। ਲਓ ਜੀ, ਜੋ ਇੱਕ ਐਗਜ਼ਾਸਟ ਬੈਂਡ ਆਪਾਂ ਕੰਪਨੀ ਦਾ ਯੂਜ਼ ਕਰ ਰਹੇ ਹਾਂ, ਸੋਨਾਲੀਕਾ ਪੈਕਿੰਗ ਆ, ਤੁਸੀਂ ਚੈੱਕ ਕਰ ਸਕਦੇ ਹੋ, ਜਿਹਦੀ ਲਿਸਟ ਹੈਗੀ ਆ 2757 ਰੁਪਏ ਕੁਛ। ਬੈਂਡ ਆਪਾਂ ਓਰੀਜਨਲ ਯੂਜ਼ ਕਰ ਰਹੇ ਹਾਂ। ਇਧਰ ਟੈਪਟਾਂ ਦਾ ਕਲੀਅਰੈਂਸ ਬਿਲਕੁਲ ਸਹੀ ਹੋ ਗਿਆ। ਬਾਕੀ ਜਦੋਂ ਤੁਸੀਂ Turbo ਇੰਜਨ ਦੇ ਲਾਵੋ ਸੋਨਾਲੀਕਾ ਟਰੈਕਟਰ ਦੇ, ਇਹਦਾ ਟੈਪਟ ਦਾ ਕਲੀਅਰੈਂਸ ਆਪਣਾ ਘੱਟੋ ਘੱਟ, ਇਹਦਾ ਘੱਟ ਤੋਂ ਘੱਟ ਹੋਣਾ ਜ਼ਰੂਰੀ ਹੁੰਦਾਗਾ। ਜਦੋਂ ਆਪਾਂ ਨਾਰਮਲ ਟਰੈਕਟਰ ਦਾ ਕਰਦੇ ਆ, ਉਦੋਂ ਕਲੀਅਰੈਂਸ ਇਹਦਾ ਜ਼ਿਆਦਾ ਰੱਖਦੇ ਆ ਆਪਾਂ, ਫ੍ਰੀ ਪਲੇ ਆ ਜਿਹੜੀ ਟੈਪਟ ਵਿੱਚ ਘੱਟ ਰੱਖਦੇ ਆ ਬਿਲਕੁਲ ਹੀ। ਲੇਕਿਨ ਸੌਰੀ, ਜਦੋਂ Turbo ਲਾਉਣਾ ਹੋਵੇ ਉਦੋਂ ਘੱਟ ਰੱਖਦੇ ਆ, ਜਦੋਂ Turbo ਨਹੀਂ ਲਾਉਣਾ ਤੁਸੀਂ ਉਦੋਂ ਫ੍ਰੀ ਕਲੀਅਰੈਂਸ ਇਹਦੇ ਜ਼ਿਆਦਾ ਰੱਖਣਾ ਪੈਂਦਾ ਆਪਾਂ ਨੂੰ। ਇਹਦੇ ਵਿੱਚ ਵੀ ਕੋਈ ਰਾਜ ਹੁੰਦਾ ਸੱਜਣੋ, ਇਹ ਵੀ ਤੁਹਾਨੂੰ ਦੱਸਾਂਗੇ। ਤੇ ਚਲੋ ਹੋ ਗਿਆ ਫਿਟਿੰਗ ਆਪਣੀ, ਇਹਦਾ ਬੈਂਡ ਵਗੈਰਾ ਦੀ ਹੋਈ ਜਾਂਦੀ ਆ। ਕੋਈ ਹੋ ਗਿਆ ਆਪਣਾ Turbo ਵਾਲਾ ਬੈਂਡ ਫਿੱਟ। ਲਓ ਜੀ ਮਿੱਤਰੋ, ਬੈਂਡ ਹੋ ਗਿਆ ਆਪਣਾ ਫਿੱਟ। ਤੇ ਇੱਧਰ ਜਿਹੜਾ ਆਪਾਂ Turbo ਨਵਾਂ ਲਿਆਂਦਾਗਾ, ਉਹਨੂੰ ਡੱਬਾ ਖੋਲ ਰਹੇ ਆ। ਬਾਕੀ ਤੁਹਾਨੂੰ ਦਿਖਾ ਦਈਏ ਓਰੀਜਨਲ ਅਸਲੀ ਆ, ਤੁਸੀਂ ਦੇਖ ਰਹੇ ਹੋ ਬ੍ਰਾਂਡ ਨਿਊ ਡੱਬਾ ਬੰਦ Turbo. ਕੋਈ ਆਪਾਂ ਦੇਸੀ ਨਹੀਂ Turbo ਯੂਜ਼ ਕਰ ਰਹੇ, ਆਲ ਸੈਟ ਦੀ ਕੰਪਨੀ ਦੀ Turbo ਆ। ਲਓ ਜੀ, ਫੁੱਲ ਸਾਈਜ਼ Turbo ਲਾਇਆ ਵੱਡਾ ਪੂਰਾ ਆਪਾਂ, ਕੋਈ ਛੋਟਾ Turbo ਨਹੀਂ ਯੂਜ਼ ਕੀਤਾ, ਫੁੱਲ ਸਾਈਜ਼ ਵੱਡਾ Turbo ਲਿਆ। ਲਓ ਜੀ, ਆਪਾਂ ਜਿਹੜਾ ਸੋਨਾਲੀਕਾ ਦੇ Turbo ਫਿੱਟ ਕਰ ਰਹੇ ਆ, ਉਹਦਾ ਡੀਜ਼ਲ ਪੰਪ ਲੈਣ ਲਈ ਇੱਥੇ ਬਾਈ ਕੋਲੇ ਆਏ ਸੀਗੇ ਤੇ ਡੀਜ਼ਲ ਪੰਪ ਆਪਣਾ ਹੋ ਚੁੱਕਿਆ ਗਾ। ਹੁਣ ਆਪਾਂ ਇੱਧਰ ਨਿਓਇਲਾਂ ਦਾ ਪ੍ਰੈਸ਼ਰ ਵਗੈਰਾ ਵਧਾਉਣਾਗਾ ਤੇ ਸੋ ਬਾਈ ਖੋਲੀ ਜਾਂਦਾ ਇਹਨਾਂ ਨੂੰ। ਤੇ ਨਿਓਇਲਾਂ ਤੇ ਪੰਪ ਲੈ ਕੇ ਫਿਰ ਇਸ ਤੋਂ ਚੱਲਦੇ ਆਪਾਂ ਵਰਕਸ਼ਾਪ, ਤੇ ਵਰਕਸ਼ਾਪ ਚੱਲ ਕੇ ਬਾਕੀ ਰਹਿੰਦੀ ਫਿਟਿੰਗ ਤੁਹਾਨੂੰ ਦਿਖਾਉਂਦੇ ਆ ਤੇ ਇੰਟਰਕੂਲਰ Turbo ਕਿੱਦਾਂ ਫਿੱਟ ਕਰਦੇ ਆਪਾਂ। ਬਾਕੀ ਨਿਓਇਲਾਂ ਦੀ ਕੰਡੀਸ਼ਨ ਕਿਵੇਂ ਨਿਕਲੀ ਬਾਈ?
ਦੇਣੇ ਖੋਲ ਕੇ।
ਠੀਕ ਆ।
15 ਮਾਡਲ ਆ।
ਠੀਕ ਆ।
ਅੱਧਿਆਂ ਕੁ ਹੈਗੇ ਆ।
ਚੱਲ ਜਾਣਾ ਨਿਵਲਣਾ ਤਾਂ ਠੀਕ। ਚਲੋ ਨਿਵਲਣਾ ਆਪਣੀਆਂ ਬਿਲਕੁਲ ਸਹੀ ਹੈ। ਤੇ ਪਲੰਜਰ ਪਾਉਣੇ ਪਏ ਫਿਰ ਬਾਈ ਇਹਦੇ ਚ?
ਹਾਂ,
ਆਹੋ, ਫਿਰ ਆਪਣਾ ਜੁਗਾੜ ਕਰਨ ਵਾਸਤੇ ਫਿਰ ਪਲੰਜਰ ਬਣਾਉਣੇ ਪਾਉਣੇ ਪੈਂਦੇ ਆ ਸਾਨੂੰ, ਹੋਰ ਪਾਉਣੇ ਪੈਂਦੇ ਆ।
ਪਾਉਣੇ ਪੈਂਦਾ ਨੰਬਰ, ਉਹ ਤਾਂ ਤੇਲ ਹੀ ਨਹੀਂ ਦਿੰਦੇ।
ਹਾਂ, ਕਿਉਂਕਿ ਸੱਜਣੋਂ ਜਿਹੜੇ ਪਲੰਜਰ ਇਹਦੇ ਨਾਲ ਦਿੰਦੇ ਆ ਉਹ ਬਦਲਣੇ ਪੈਂਦੇ ਆ ਸਾਨੂੰ, ਕਿਉਂਕਿ ਜਿਹੜੇ ਓਰੀਜਨਲ ਪਲੰਜਰ ਹੁੰਦਾ ਡੀਜ਼ਲ ਘੱਟ ਦਿੰਦੇ ਆ ਚੱਕਰਾਂ ਦੇ ਵਿੱਚ। ਤੇ ਚਲੋ ਆਪਾਂ ਹੁਣ ਪਲੰਜਰ ਪਵਾ ਲਏ ਮੋਟੇ, ਤੇ ਇਧਰ ਨਿਓਇਲਾਂ ਦੀ ਵੀ ਹੋ ਜਾਣੀ ਸੈਟਿੰਗ ਪੂਰੀ, ਤੇ ਫਿਰ ਤੁਹਾਨੂੰ ਆਵਾਜ਼ ਵਗੈਰਾ ਵਿਸਲ ਵਗੈਰਾ ਚੈੱਕ ਕਰਵਾਵਾਂਗੇ। ਚਲੋ ਬਾਈ, ਇਧਰ ਪ੍ਰੈਸ਼ਰ ਵਧਾਈ ਜਾਂਦਾ ਨੋਇਲਾਂ ਦਾ, ਕਿਉਂਕਿ ਪਹਿਲਾਂ ਪ੍ਰੈਸ਼ਰ ਘੱਟ ਸੀਗਾ, ਤੇ ਪ੍ਰੈਸ਼ਰ ਵਧਾਉਣ ਲਈ ਇਹਦੇ ਵਿੱਚ ਕਵਾਸ਼ਲਾਂ ਵਗੈਰਾ ਪੈਂਦੀਆਂ ਹੁੰਦੀਆਂ ਪਤਲੀਆਂ ਪਤਲੀਆਂ। ਆਹ ਦੇਖੋ, ਬਰੀਕ ਅੱਖ ਨਾਲ ਦੀਂਦੀਆਂ ਹੋਣੀਆਂ। ਆਹ ਸਪਰਿੰਗ ਦਾ ਵੀ ਦਬਾਅ ਬਹੁਤ ਹੁੰਦਾ ਹੋਊ ਨਾ।
ਹੂੰ, ਬੰਦ।
ਲੈ ਹੋ ਗਿਆ ਸਹੀ। ਲਓ ਜੀ, ਵਧ ਗਿਆ ਪ੍ਰੈਸ਼ਰ ਇਹਦਾ। ਇੱਕ ਨੋਇਲ ਦਾ ਹੋ ਗਈ ਓਕੇ ਆਪਣੀ। ਹੁਣ ਖੋਲ ਕੇ ਕਿ ਟੇਪ ਲਾਉਣੀ ਆ? ਠੀਕ ਆ, ਟੇਪ ਕਾਹਤੋਂ ਲਾਉਣੀ ਪੈਂਦੀ ਆ?
ਲੀਕ ਲੂਕ ਨਾ ਕਰੇ ਕੋਈ।
ਠੀਕ ਆ। ਲਓ ਵੀ ਸੱਜਣੋ, ਜੋ ਆਪਾਂ ਸਾਇਲੈਂਸਰ ਉਧਰੋਂ ਨੀਲੇ ਦੀ ਸ਼ਾਪ ਤੋਂ ਲਿਆਏ ਸੀਗੇ, ਤੇ ਕਿਉਂਕਿ ਇਹ ਆਪਾਂ ਜਿਹੜਾ ਸੋਨਾਲੀਕਾ ਟਰੈਕਟਰ ਆਪਾਂ ਕੰਦ ਵਾਲੇ ਤੋਂ ਤਿਆਰ ਕਰ ਰਹੇ ਆ, ਉਹਦੇ ਉੱਪਰ ਆਪਾਂ ਸਾਇਲੈਂਸਰ ਪਾਈਪ ਵਾਲਾ ਲਾਉਣਾਗਾ, ਵਿਸਲ ਵਾਲਾ। ਤੇ ਬਾਕੀ ਇਧਰ ਬਾਈ ਨਾੜਗਰਾਂ ਦੀ ਕਰੈਂਕ ਦੇ ਉੱਪਰ ਮਾਲ ਵਗੈਰਾ ਭਰੀ ਜਾਂਦਾਗਾ, ਚੱਲੀ ਜਾਂਦਾ ਕੰਮ ਪੂਰਾ। ਤੇ ਇਧਰ ਆਪਣੇ ਇੰਜਨ ਜਿਹੜੇ ਮਾਨਸ ਵਾਲਾ ਤੇ ਪੱਟੀ ਵਾਲਾ ਟਰੈਕਟਰ ਦਾ ਵੀ ਇੰਜਨ ਆਪਣਾ ਖੁੱਲਿਆ ਪਿਆਗਾ। ਇਹਦੇ ਵਿੱਚ ਆਪਣਾ ਸਮਾਨ ਨਹੀਂ ਆਇਆ, ਜਿਹਦੇ ਕਾਰਨ ਕਰਕੇ ਆਪਣਾ ਸਮਾਨ ਕੰਮ ਰੁਕਿਆ ਵਾ। ਤੇ ਚਲੋ ਕੱਲ ਨੂੰ ਆਪਣੇ ਕੋਲੇ ਪਾਰਟਸ ਇਹਦਾ ਸਾਰਾ ਆ ਜਾਊਗਾ, ਉਹਦਾ ਵੀ ਦੇਖੀ ਸਮਾਨ ਇੱਧਰ ਪਿਆਗਾ। ਤੇ ਬੁਸ਼ ਵਗੈਰਾ ਲਵਾ ਕੇ ਤੇ ਫਿਰ ਇਸ ਤੋਂ ਬਾਅਦ ਚੱਲਾਂਗੇ ਵਰਕਸ਼ਾਪ, ਕਿਉਂਕਿ ਆਹ ਸੀ ਗਲਾਸ ਪਾਈਪ ਦੇ ਉੱਪਰ ਆਪਾਂ ਇੱਕ ਬੁਸ਼ ਲਵਾਉਣਾ, ਬੁਸ਼ ਟਿਕਾ ਕੇ ਇਹਦੇ ਉੱਪਰ ਸਾਇਲੈਂਸਰ ਚੜ੍ਹਦਾ ਕਰਨਾ ਆਪਾਂ।
ਤੇ ਚਲੋ ਲਵਾ ਕੇ ਬੁਸ਼ ਆਪਾਂ ਤੇ ਚੱਲਦੇ ਹਾਂ ਇਸ ਤੋਂ ਬਾਅਦ ਆਪਣੀ ਵਰਕਸ਼ਾਪ ਤੇ। ਕਿਹੜੇ ਟਰੈਕਟਰ ਦੀ ਕਰੈਂਕ ਆ ਬਾਈ ਇਹ?
ਇਹ ਬਾਈ ਜੀ 911 ਦੀ।
ਠੀਕ ਆ, ਕੀ ਬਣਾਈ ਇਹਨੇ ਤਾਂ ਫਿਰ ਪੈਂਟ ਬਾਈ?
ਹਾਂਜੀ, 105 ਬੋਰ ਪਾਈ ਜਾਂਦੇ ਆ ਤੇ ਇਹਦੀ ਸੀਲਾ ਲੂਜ਼ ਹੋ ਜਾਂਦੀ ਹੈ, ਇਹਦਾ ਆਪਾਂ ਮਾਲ ਭਰ ਕੇ ਓਵਰ ਕਰ।
ਠੀਕ ਆ। ਤੇ ਬਾਈ ਇਹ ਵੈਲਡਿੰਗ ਨਾਲ ਖਰਾਬ ਨਹੀਂ ਹੁੰਦੀ ਫਿਰ, ਟੁੱਟਣ ਟੁੱਟਣ ਦਾ ਡਰ ਨਹੀਂ ਰਹਿੰਦਾ?
ਨਹੀਂ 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 ਬਾਈ ਜੀ, ਅੱਜ ਤਾਈਂ ਪਤਾ ਨਹੀਂ ਕਿੰਨੇ ਕਰਤੇ, ਕੋਈ ਟੁੱਟਣ ਦਾ ਖਤਰਾ ਨਹੀਂ ਜੀ।
ਠੀਕ ਆ। ਨਹੀਂ ਕਈ ਕਹਿੰਦੇ ਆ ਟੈਂਪਰ ਹੋ ਜਾਂਦੀ, ਘਟ ਜਾਂਦੀ ਆ।
ਨਹੀਂ ਜੀ, ਨਹੀਂ ਨਹੀਂ ਨਹੀਂ, ਕੋਈ ਇਦਾਂ ਦੀ ਕੋਈ ਗੱਲ ਨਹੀਂ ਹੁੰਦੀ ਜੀ।
ਠੀਕ ਆ। ਤੇ ਮੰਨ ਲਓ ਕਈ ਵਾਰੀ ਜੇ ਕਰੈਂਕ ਹੀ ਟੁੱਟ ਜੇ ਤਾਂ ਉਹ ਵੀ ਵੈਲਡ ਹੋ ਜਾਂਦੀ ਆ।
ਹਾਂਜੀ, ਪਾਕਿਸਤਾਨ ਵਾਲੇ ਤਾਂ ਬਹੁਤ ਕੁਝ ਕਰ ਦਿੰਦੇ ਆ ਉਹ।
ਉਹ ਉੱਧਰ ਬਹੁਤ ਕਰਦੇ ਆ ਨਾ, ਵੀਡੀਓ ਬਹੁਤ ਆਉਂਦੀਆਂ, ਉਹ ਤਾਂ ਉਹੋ ਜਿਹੀ ਬਣਾ ਦਿੰਦੇ ਜਮਾਂ।
ਹਾਂਜੀ ਹਾਂਜੀ, ਉਹ ਤਾਂ ਬਹੁਤ ਕੁਝ ਕਰ ਦਿੰਦੇ ਆ ਜੀ, ਪਰ ਆਪਣੇ ਇੱਧਰ ਨਹੀਂ ਹੁੰਦੀ ਗੀ, ਕਿਉਂਕਿ ਆਪਣੇ ਕੋਲੇ ਉਸ ਤਰ੍ਹਾਂ ਦੇ ਉਹ ਹੈ ਨਹੀਂ ਗੇ, ਸੰਦ ਹੈ ਨਹੀਂ ਗੇ, ਜਾਣੀ ਕਿ ਉਹਨਾਂ ਕੋਲ ਤਾਂ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਆਗੀਆਂ, ਟੈਂਪਰ ਕਰਨ ਵਾਸਤੇ ਸਭ ਕੁਝ ਹੁੰਦਾ ਗਾ।
ਹਾਂ ਅੱਛਾ, ਠੀਕ ਠੀਕ ਆ, ਠੀਕ ਆ,
ਬਾਕੀ ਉਹਨਾਂ ਕੋਲੇ ਢਲਾਈ ਵਾਲਾ ਸਾਰਾ ਸਮਾਨ ਹੁੰਦਾ ਗਾ, ਆਪਣੇ ਤਾਂ ਉਹ ਚੀਜ਼ਾਂ ਹੈ ਹੀ ਨਹੀਂ ਆ।
ਠੀਕ ਆ, ਠੀਕ ਆ, ਠੀਕ ਆ। ਤੇ ਚਲੋ ਚਲੋ ਵੀ ਮਿੱਤਰੋ, ਬਾਕੀ ਚੱਲਦੇ ਆ ਇਸ ਤੋਂ ਬਾਅਦ ਆਪਾਂ ਵਰਕਸ਼ਾਪ ਤੇ ਚੱਲ ਕੇ ਦਿਖਾਵਾਂਗੇ ਤੁਹਾਨੂੰ ਸਾਰਾ ਜੁਗਾੜ।
ਹਾਂਜੀ।
ਜੀ ਜੋ ਆਪਾਂ ਸੋਨਾਲੀਕਾ ਦੀ ਬੈਂਡੀ ਵਗੈਰਾ ਕਰਾਉਣ ਆਏ ਸੀ ਬਾਈ ਤੋਂ, ਤੇ ਬੈਂਡੀ ਦੇ ਵਿੱਚ ਇੱਥੇ ਆਪਾਂ MPC unit ਲੱਗਦਾ ਸੀ ਆਪਾਂ, ਜਿਹਦੇ ਕਾਰਨ ਕਰਕੇ ਆਪਾਂ ਨੂੰ ਪਲੇਟ ਨੂੰ ਕੱਟ ਕੇ ਥੱਲੇ ਨੂੰ ਕਰਕੇ ਲਵਾਉਣੀ ਪੈਣੀ ਆਪਾਂ। ਤੇ ਇਹ ਇੱਕ ਲਵਾ ਕੇ ਆਪਾਂ ਤੇ ਫਿਰ ਇਸ ਤੋਂ ਬਾਅਦ ਚੱਲਾਂਗੇ ਵਰਕਸ਼ਾਪ। ਤੇ ਇੱਕ ਆਪਾਂ ਜਿਹੜੀ ਬਲੋ ਵਾਲੀ ਪਾਈਪ ਆ ਗਈ, ਜਿਹੜੀ ਆਪਣੀ ਡੀਜ਼ਲ ਪੰਪ ਦੇ ਅੱਗੇ ਲੱਗੀ ਹੁੰਦੀ ਹੈ ਬਲੋ ਵਾਲੀ ਪਲੇਟ, ਉਹਦੇ ਵਿੱਚ ਇੱਕ ਸੁਰਾਖ ਬਣਵਾ ਕੇ ਜੁਗਾੜ ਬਣਵਾਇਆ, ਤੇ ਇਹ ਵੀ ਕਰਵਾ ਕੇ ਬਾਈ ਤੋਂ ਆਪਾਂ ਚੱਲਦੇ ਹਾਂ ਇਸ ਤੋਂ ਬਾਅਦ ਵਰਕਸ਼ਾਪ। ਆਹ ਜੁਗਾੜ ਬਣਵਾਇਆ ਤੇ ਕਿਉਂਕਿ ਇਹਦੇ ਅੰਦਰਲੇ ਪਾਸੇ ਵੈਲਡਿੰਗ ਲਵਾ ਦਿਆਂਗੇ ਆਪਾਂ, ਕਿਉਂਕਿ ਜੇ ਮੰਨ ਲਓ ਬਾਹਰਲੇ ਪਾਸੇ ਆਪਾਂ ਵੈਲਡਿੰਗ ਲਵਾਉਂਦੇ ਸੀ ਤਾਂ ਬਹੁਤ ਜ਼ਿਆਦਾ ਭੈੜੀ ਲੱਗਦੀ ਸੀ, ਜਿਹਦੇ ਕਾਰਨ ਕਰਕੇ ਆਪਾਂ ਸੱਲ ਮਾਰ ਕੇ ਪੂਰਾ ਪੂਰਾ ਤੇ ਇਸ ਤੋਂ ਬਾਅਦ ਅੰਦਰਲੇ ਪਾਸੇ ਵੈਲਡਿੰਗ ਕਰਵਾ ਦਿਆਂਗੇ। ਤੇ ਚਲੋ ਧੰਨਵਾਦ, ਬਾਕੀ ਜੁੜ ਰਹੇ ਵੀਡੀਓ ਆਪਣਾ Turbo ਫਿੱਟ ਸੋਨਾਲੀਕਾ ਦੇ ਉੱਤੇ। ਤੇ ਲਗਭਗ ਆਪਣੀ ਅੱਧੀ ਫਿਟਿੰਗ ਆਪਣੀ ਕੰਪਲੀਟ ਹੋ ਚੁੱਕੀ ਆ, ਅੱਧੀ ਸੈਟਿੰਗ ਆਪਣੀ ਕੰਪਲੀਟ ਹੋ ਚੁੱਕੀ ਆ। ਤੇ ਅੱਜ ਲਾਵਾਂਗੇ ਸਲਾਂਸਰ, ਫਿਰ ਉਸ ਤੋਂ ਬਾਅਦ ਕਰਾਂਗੇ ਇੰਟਰਕੂਲਰ ਦੀ ਫਿਟਿੰਗ ਆਪਾਂ। ਤੇ ਇੱਧਰ ਆਪਣਾ ਭੋਲੇ ਭਰਾ ਵਾਲਾ ਟਰੈਕਟਰ ਜਿਹੜਾ ਆਪਣੇ ਕੋਲੇ ਸੰਧਵਾਂ ਬੇਟ ਤੋਂ ਆਇਆ ਸੀਗਾ, ਤੇ ਸੋ ਸੱਜਣੋ ਇਹ ਵੀ ਖੁੱਲ ਚੁੱਕਿਆ ਗਾ। ਇਹਦੇ ਵਿੱਚ ਗੇਅਰ ਦੇ ਵਿੱਚ ਇੱਕ ਤਾਂ ਸ਼ਾਫਟ ਖਰਾਬ ਨਿਕਲੀ ਆ, ਠੀਕ ਹੈ, ਇਹਦੇ ਦੰਦੇ ਟੇਪਰ ਹੋਏ ਪਏ ਨੇ, ਇੱਕ ਇਹਦੇ ਰੋਲਰ ਬੈਰਿੰਗ ਟੁੱਟੇ ਨੇ, ਇੱਕ ਆਹ ਵਾਲਾ ਬੈਰਿੰਗ ਟੁੱਟਿਆ ਇੱਥੋਂ ਵਾਲਾ। ਬਾਕੀ ਤੁਹਾਨੂੰ ਕੱਢ ਕੇ ਬਾਹਰ ਦਿਖਾਉਣਾ ਸ਼ਾਫਟ। ਇਹ ਇੱਕ ਸ਼ਾਫਟ ਬਦਲਣੀ ਪਊਗੀ ਆਪਾਂ ਨੂੰ, ਬੈਰਿੰਗ ਬਦਲਣੇ ਪੈਣਗੇ ਇਹਦੇ।
ਤੇ ਚਲੋ ਹੋਈ ਜਾਂਦਾ ਆਪਣਾ ਕੰਮ ਕੰਪਲੀਟ, ਤੇ ਜਲਦੀ ਆਪਾਂ ਇਹਨੂੰ ਟਰੈਕਟਰ ਨੂੰ ਵੀ ਕੰਪਲੀਟ ਕਰ ਦਿੰਦੇ ਇੱਕ ਦੋ ਦਿਨਾਂ ਦੇ ਵਿੱਚ ਵਿੱਚ। ਤੇ ਫਿਰ ਉਸ ਤੋਂ ਬਾਅਦ ਆਪਾਂ ਲੱਗਣਾਗਾ ਕਰਨ ਭਰਾ ਵਾਲੇ ਟਰੈਕਟਰ ਨੂੰ, ਜਿਹਦਾ ਵੀ ਇੰਜਨ ਆਪਣੇ ਕੋਲੇ ਆ ਜਾਊਗਾ ਇੱਕ ਦੋ ਦਿਨਾਂ 'ਚ ਬਣ ਕੇ। ਤੇ ਬਾਕੀ ਤੁਸੀਂ ਦੇਖ ਰਹੇ ਹੋ ਫਿਟਿੰਗ ਵਗੈਰਾ ਚੱਲੀ ਜਾਂਦੀ ਆ, ਓਕੇ ਦੀਆਂ ਰਿਪੋਰਟਾਂ ਫੁੱਲ। ਫਿਰ ਆਪਣੇ ਕੋਲ Turbo ਵਾਲੇ modification ਵਾਲੇ ਟਰੈਕਟਰ ਵਾਹਵਾ ਆਏ ਖੜੇ ਨੇ, ਉਹ ਵੀ ਕਰਨੇ ਆਪਾਂ ਜਲਦ ਕੰਪਲੀਟ। ਹਾਂਜੀ ਮਿੱਤਰੋ, ਜਿਹੜਾ ਆਪਣਾ ਇੰਟਰਕੂਲਰ ਸੀ ਸੋਨਾਲੀਕਾ ਦੇ ਹੋ ਗਿਆ ਫਿੱਟ, ਤੇ ਏਅਰ ਕਲੀਨਰ ਦੀ ਫਿਟਿੰਗ ਆਪਾਂ ਇੱਥੇ ਜੇ ਕਰਾਂਗੇ। ਜੇ ਆਪਾਂ ਨੂੰ ਕੋਈ ਲੱਗਿਆ ਗਰਮ ਦਾ ਫੇਰ ਆਪਾਂ ਸਾਈਡ ਤੇ ਕੱਢ ਦਿਆਂਗੇ। ਕੇਰਾਂ ਆਪਾਂ ਏਅਰ ਕਲੀਨਰ ਦੀ ਫਿਟਿੰਗ ਆਪਾਂ ਇਹਦੇ ਅੱਗੇ ਕਰਤੀ, ਤੇ ਬਾਕੀ ਇੰਟਰਕੂਲਰ ਦੀ ਫਿਟਿੰਗ ਹੋਈ ਜਾਂਦੀ ਆ ਸਟੀਲ ਪਾਈਪ ਦੇ ਨਾਲ। ਤੇ ਚਲੋ ਰਾਤ ਦਾ ਹੋ ਗਿਆ ਹਨੇਰਾ ਦਾ ਟਾਈਮ, ਮੇਰੇ ਹਿਸਾਬ ਨਾਲ 11 ਵਜੇ ਦਾ ਟਾਈਮ ਆ, 11 ਤੋਂ ਉੱਤੇ ਹੋ ਗਿਆ ਟਾਈਮ। ਤੇ ਇਸ ਤੋਂ ਬਾਅਦ ਚੱਲਦੇ ਹਾਂ ਘਰ ਆਪਾਂ, ਕਿਉਂਕਿ 12 ਕੁ ਵਜੇ ਦੇ ਕਰੀਬ ਪਹੁੰਚ ਜਾਂਗੇ ਆਪਾਂ। ਤੇ ਇੱਧਰ ਸਟੈਂਡਰਡ ਟਰੈਕਟਰ ਦਾ ਵੀ ਆਪਣਾ ਤੁਹਾਨੂੰ ਦਿਖਾਇਆ, ਗੇਅਰ ਬਾਕਸ ਦਾ ਖੁੱਲਿਆ ਪਿਆ। ਭੋਲਾ ਭਰਾ ਆਪਣਾ ਜੋ ਕਿ ਨਹੀਂ ਸੰਧਵਾਂ ਤੋਂ ਨਹੀਂ ਗਾ ਟਰੈਕਟਰ, ਇਹ ਸੰਧਵਾਂ ਬੇਟ ਤੋਂ ਟਰੈਕਟਰ ਹੈ ਭੋਲੇ ਭਰਾ ਦਾ। ਤੇ ਇੱਧਰ 4511 ਆਪਣਾ ਜਿਹੜਾ ਖੱਚੜਾਂ ਤੋਂ ਆਇਆ ਸੀ ਬਾਈ ਦਾ, ਤੇ ਇਹ ਵੀ ਆਪਣਾ ਕੰਪਲੀਟ ਹੋਇਆ ਪਿਆ ਹੈਗਾ, ਤੇ ਇਹ ਵੀ ਜਲਦ ਤੋਰ ਦਿਆਂਗੇ ਆਪਾਂ। ਤੇ ਸੜਕਾਂ ਦੇਖੋ ਸੁੰਨ ਸਨਾਰ ਪੂਰੀ। ਤੇ ਚਲੋ ਸੱਜਣੋ, ਬਾਕੀ ਇਸ ਤੋਂ ਬਾਅਦ ਚੱਲਦੇ ਹਾਂ ਆਪਾਂ ਘਰ, ਤੇ ਵੀਡੀਓ ਦੀ ਕਰਦੇ ਸਮਾਪਤੀ ਆਪਾਂ ਇੱਥੇ ਹੀ। ਮਿਲਾਂਗੇ ਅਗਲੇ ਵਲੌਗ ਦੇ ਵਿੱਚ ਅਗਲੀ ਤੇ ਵਧੀਆ ਵੀਡੀਓ ਲੈ ਕੇ ਤੁਹਾਡੇ ਲਈ, ਤੇ ਕਰਾਵਾਂਗੇ ਚੈੱਕ ਤੁਹਾਨੂੰ ਇੱਧਰ ਸੋਨਾਲੀਕਾ RX ਦਾ ਸਾਊਂਡ ਵਗੈਰਾ ਚੈੱਕ, ਤੇ ਨਾਲੇ ਕਰਾਵਾਂਗੇ ਇਹਦੀ ਖਿਚਾਈ ਚੈੱਕ। ਤੇ ਚਲੋ ਧੰਨਵਾਦ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ।